ਬਿਨ ਅਕਾਰਜ ਕੀਨ।
ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ।
ਵਿਖਿਅਨ ਸੋ ਸਾਈ ਰਚਿਓ, ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੇ ਫਾਸ।
ਤਰਨਾ ਕੋ ਹੋਈ ਗਇਓ, ਲਿਓ ਜਰਾ ਤਬ ਜੀਤ।
ਕਹੋ ਨਾਨਕ
ਨਵੀਂ ਜਗ੍ਹਾ ਤੇ ਬੱਚੇ ਗਿੱਝਣ ਨਹੀਂ ਡਏ ਸੀ।
ਔਧ ਜਾਤ ਹੈ।
ਤੇ ਹੁਣ ਜਿੰਨੀਆਂ ਵੀ ਝੋਲੀਆਂ ਕੱਢਣੀਆਂ, ਉਹ ਆਪਾਂ ਇੱਥੇ ਹੀ ਗਜਾਵਾਂਗੇ, ਪਿੰਡ ਹੀ, ਵਾਪਸ ਹੀ ਘਰੇ ਹੀ, ਠੀਕ ਆ। ਸਾਰੇ ਜਾਨਵਰ ਪਿੰਡ ਨੂੰ ਆਉਂਦੇ ਸੀਗੇ।
ਕਹੋ ਨਾਨਕ ਨਰ ਬਾਵਰੇ।
ਉੱਥੇ ਦੇਖਦੇ ਆਂ, ਹੋਰ ਕੁਛ ਰੱਖਾਂਗੇ।
ਭਜੈ ਭਗਵਾਨ।
ਤਾਂ ਆ ਜਿੰਨਾ ਬਨੇਰਾ ਉੱਥੇ ਤਾਈਂ ਤਿੰਨ ਖੁੱਡੇ ਪੈ ਜਾਣੇ। ਤਿੰਨ ਬਾਲਿਆਂ ਦਾ ਥਾਂ ਆ, ਤਿੰਨ ਬਾਲਿਆਂ ਦਾ। ਉਧਰੋਂ ਵੀ ਤੋੜ ਕੇ ਉਧਰੋਂ ਜਗ੍ਹਾ ਬਣ ਜੂਗੀ, ਠੀਕ ਆ, ਉਧਰੋਂ ਜਗ੍ਹਾ ਬਣ ਜੂਗੀ। ਸਾਰਾ ਜੁਗਾੜ ਇੱਧਰ ਕਰ ਦੇਣਾ ਆਪਾਂ, ਇੱਧਰ, ਇੱਥੇ ਕਰ ਦੇਣਾ।
ਤਨ ਧਨ ਤਉ ਕੋ ਦਿਓ, ਤਾਸਿ ਲਿਓ ਨ ਕੀਨ।
ਐਤਕੀਂ ਤਾਂ ਬਾਜ਼ੀਆਂ ਬੂਜ਼ੀਆਂ ਛੱਡਣੀਆਂ ਹੀ ਨਹੀਂ ਆਪਾਂ। ਪੱਕਾ ਹੀ ਕੀਤਾ, ਛੱਡਣੀਆਂ ਨਹੀਂ।
ਤਨ ਧਨ ਸੌਂਪੇ ਸੁਭ ਦਿਓ,
ਅਗਲੇ ਸਾਲ ਦੇਖਾਂਗੇ। ਐਤਕੀਂ ਤਾਂ ਬੱਚੇ ਹੀ ਪਲਾਉਣੇ, ਕਿਉਂਕਿ ਪੰਜ ਸੱਤ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਸਾਲਾ ਕਿਹੜਾ ਛੱਡੀਏ, ਕਿਹੜਾ ਨਹੀਂ ਛੱਡੀਏ। ਉਡਾਰ ਓਨੀ ਕੁ ਹੁੰਦੀ ਆ।
ਸਭ ਸੁਖ ਦਾਤਾ ਰਾਮ ਹੈ, ਦੂਸਰੇ ਨਾਹਿ ਨ ਕੋਇ।
ਕਹੋ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ, ਤਿਹ ਭਜ ਰਹਿ ਮੀਤ।
ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ।
ਪਾਂਚ ਤਤ ਕੋ ਤਮ ਰਚਿਓ, ਜਾਨੋ ਚਤੁਰ ਸੁਜਾਨ।
ਜਹ ਤੇ ਉਪਜਿਓ ਨਾਨਕ, ਲੀਨ ਤਾਹਿ ਮੈਂ ਮਾਨ।
ਘਟ ਘਟ ਮੈਂ ਹਰਿ ਜੀਉ ਬਸੈ, ਸੰਤਨ ਕਹਿਓ ਪੁਕਾਰ।
ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੇ ਪਾਰ।
ਸੁਖ ਦੁਖ ਜੇ ਨਹੀਂ, ਲੋਭ ਮੋਹ ਅਭਿਮਾਨ।
ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਉਸਤਤ ਨਿਆ ਨਾਹੀ ਜੇ, ਕੰਚਨ ਲੋਹ ਸਮਾਨ।
ਕਹੁ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਹਰ ਬਿਨ ਸੋਗ ਜਾ ਕੈ ਨਹੀਂ, ਵੈਰੀ ਮੀਤ ਸਮਾਨ।
ਕਹੁ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਅੱਜ ਫੇਰ ਇੰਟਰਵਿਊ ਪਾਵਾਂਗੇ ਆਪਾਂ। ਏਦਾਂ ਹੀ ਲਾਈਕ ਸ਼ੇਅਰ ਕਰਦੇ ਰਹੋ, ਠੀਕ ਹੈ ਜੀ। ਏਦਾਂ ਹੀ ਸਪੋਰਟ ਕਰਦੇ ਰਹੋ। ਆਪਾਂ ਅੱਜ ਫੇਰ ਪਾਵਾਂਗੇ ਵੀਡੀਓ, ਵੱਡੀ ਇੰਟਰਵਿਊ ਹੋਊਗੀ।
ਜੇ ਵਿਖਿਆ ਸਗਲੀ ਤਜੀ ਲੀਕ ਮਹਾਰਾਜ।
ਜਾਂ ਤਾਂ ਵਾਰਸੀ ਮੰਡੇਰ ਦੀ ਪਾਵਾਂਗੇ, ਜਾਂ ਤਾਂ ਕੀਪੇ ਦੀ ਪਾਵਾਂਗੇ, ਹਿੱਸੋਵਾਲ ਵਾਲੇ ਦੀ, ਠੀਕ ਹੈ, ਨਹੀਂ ਤਾਂ ਜੋਤ ਹਿੱਸੋਵਾਲ ਦੀ ਪਾਵਾਂਗੇ ਜੀ। ਉਹਦੇ ਚ ਨਾਲ ਚੰਨ ਪਿੱਤਾ ਪੰਡੋਰੀ ਹੋਊਗਾ ਜੀ।
ਕਹੋ ਨਾਨਕ ਸੁਨ ਰੇ ਮਨਾ, ਤੈ ਘਟ ਬ੍ਰਹਮ ਨਿਵਾਸ।
ਜਿਹੜਾ ਨਵਾਂ ਜੋੜਾ ਲਾਇਆ, ਦੋ ਝੋਲੀਆਂ ਉਹਦੀਆਂ ਉੱਦਾਂ ਲੈ ਲੈਣ ਦਿਓ ਸਾਨੂੰ, ਠੀਕ ਆ। ਉੱਦਾਂ ਲੈ ਕੇ ਫੇਰ ਆਪਾਂ ਜਿਹੜਾ ਜਾਨਵਰ ਚਲਾਂਗ ਵਾਲਿਆਂ ਦਾ ਆ, ਚਲਾਂਗ ਵਾਲਿਆਂ ਨਾਲ ਹੋਰ ਕੋਈ ਪਾਵਾਂਗੇ। ਚਲਾਂਗ ਵਾਲੇ ਕਬੂਤਰ ਨਾਲ ਉਹ ਛੋਟੀ ਕਬੂਤਰੀ ਪਾ ਕੇ ਦੇਖਾਂਗੇ, ਜਿਹੜੀ ਆਪਣੇ ਵਾਲੇ ਇਹਨਾਂ ਲੱਗੀ ਆ, ਪੱਲੇ ਵਾਲਿਆਂ ਨਾਲ।
ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਹ ਕਾਮ।
ਫੇਰ ਦੇਖਾਂਗੇ ਕੀ ਰਿਜ਼ਲਟ ਦਿੰਦੇ।
ਗੁਰ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ।
ਕਹੋ ਨਾਨਕ ਸੁਨ ਰੇ ਮਨਾ, ਪਰੈ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੇ, ਲੋਭ ਮੋਹ ਹੰਕਾਰ।
ਕਹੋ ਨਾਨਕ ਆਪਨ ਤਰੈ, ਔਰਨ ਲੇਤ ਉਧਾਰ।
ਜਿਉ ਸੋਹਣਾ ਅਰ ਭਿਖਨਾ, ਐਸੇ ਜਗ ਕੋ ਜਾਲ।
ਇਨ ਮੈਂ ਕਛ ਸਾਚੋ ਨਹੀਂ। ਕੋਟਨ ਕੈ ਨਾਨਕ ਕੋ, ਨਾਰਾਇਣ ਜਹ ਚੇਤ।